ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਪਹੁੰਚ ਚੁੱਕੇ ਹਾਂ Rewalsar ਗੁਰਦੁਆਰਾ ਸਾਹਿਬ। ਇਸ ਟਾਈਮ ਇੱਥੇ ਮੌਸਮ ਬਹੁਤ ਵਧੀਆ ਹੈ ਤੇ ਇਹ ਸਾਰੇ ਜਿਹੜਾ ਤੁਸੀਂ ਦੇਖ ਰਹੇ ਹੋ ਧੁੰਦ, ਇਹ ਸਾਰੇ ਬੱਦਲ ਹੈ ਤੇ ਬੱਦਲ ਸਾਰੇ ਇੱਥੇ ਆਸ-ਪਾਸ ਹੀ ਘੁੰਮੀ ਜਾਂਦੇ। ਰਾਤ 11 ਵਜੇ ਤੋਂ ਲੈ ਕੇ ਆ ਹੁਣ 7, 7:30 ਵਜੇ ਤੱਕ ਮੀਂਹ ਪੈਂਦਾ ਰਿਹਾ ਲਗਾਤਾਰ।
ਮੈਂ ਵੀ ਦੇਣਾ ਉਹਨੇ ਦੇਣਾ। ਅਰੇ ਵਹਾਂ ਨੈਟਵਰਕ ਨਹੀਂ ਆ ਰਹਾ ਭਾਈ।
ਬਹੁਤ ਹੀ ਠੰਡਾ ਮੌਸਮ ਹੈ। ਇੱਧਰ ਦੇਖੋ ਤੁਸੀਂ।
ਨਹੀਂ, ਅਸੀਂ ਉੱਪਰ ਆ।
ਦੇਖੋ ਜੀ।
ਨਹੀਂ, ਝੀਲ ਤੇ ਥੱਲੇ, ਉੱਪਰ ਉੱਪਰ ਹੀ ਕੋਹਰਾ ਹੋਇਆ ਪਿਆ ਗੁਰਦੁਆਰੇ 'ਚ।
ਨਿਸ਼ਾਨ ਸਾਹਿਬ।
ਹਾਂਜੀ, ਹਾਂਜੀ, ਹਾਂਜੀ। ਮੈਂ ਪੂਰਾ ਉੱਪਰ।
ਜੀ, ਲੈ। ਗੁਰਦੁਆਰਾ ਸਾਹਿਬ ਦੇ ਅੰਦਰ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ। ਤੇ ਬਹੁਤ ਹੀ ਵਧੀਆ ਇਤਿਹਾਸਿਕ ਗੁਰਦੁਆਰਾ ਹੈ। ਇੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਏ ਸੀ ਤੇ ਜਦੋਂ ਪਹਾੜੀ ਰਾਜਿਆਂ ਨੇ ਉਹਨਾਂ ਨੂੰ ਇੱਥੇ ਬੁਲਾਇਆ ਸੀ ਤੇ ਉਦੋਂ ਗੁਰੂ ਗੋਬਿੰਦ ਸਿੰਘ ਜੀ ਇੱਥੇ ਆਏ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਚਰਨ ਛੋਹ ਧਰਤੀ ਹੈ।
ਨਹੀਂ, ਹਲੇ ਨਹੀਂ ਪਾਇਆ। ਨਹੀਂ, ਉਹ ਸੁਣ ਲਿਆ ਸੀ ਅੰਦਰ, ਉਹਨਾਂ ਨੂੰ ਸੁਣਾ ਛੱਡਿਆ ਸੀ, ਸੁਣਾ ਛੱਡਿਆ, ਸੁਣਾ ਛੱਡਿਆ ਸੀ।
ਲਓ ਜੀ। ਇੱਥੇ ਇੱਕ ਡੌਗੀ ਹੈ ਤੇ ਉਹਦਾ ਵੀ ਕਹਿੰਦੇ ਵੀ ਉਹ ਇੱਥੇ ਹੀ ਰਹਿੰਦਾ ਹੈ ਤੇ ਜਦੋਂ ਵੀ ਸਵੇਰੇ ਗੁਰਦੁਆਰਾ ਸਾਹਿਬ ਦੇ ਕਪਾਟ ਖੁੱਲ੍ਹਦੇ ਹੈ ਤੇ ਉਹ ਡੌਗੀ ਆਪਣੇ ਆਪ ਅੰਦਰ ਆ ਕੇ ਇੱਕ ਉਹਦਾ ਸਥਾਨ ਹੈ, ਉੱਥੇ ਆ ਕੇ ਬੈਠ ਜਾਂਦਾ ਤੇ ਪੂਰਾ ਦਾ ਪੂਰਾ ਪਾਠ ਉਹ ਸਿਮਰਨ ਕਰਦਾ ਹੈ। ਤੇ ਉਹ ਇੰਨਾ ਸ਼ਾਂਤ ਹੈ ਵੀ ਉਹ ਕਿਸੇ ਨੂੰ ਕੁਛ ਨਹੀਂ ਕਹਿੰਦਾ। ਤੁਹਾਨੂੰ ਦਿਖਾਵਾਂਗੇ। ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਵੀ ਕਰੋ ਜੀ, ਤਾਂ ਕਿ ਹੋਰ ਵੀ ਲੋਕ ਦਰਸ਼ਨ ਕਰ ਸਕਣ। ਦੇਖੋ ਜੀ, ਵਾਹਿਗੁਰੂ, ਵਾਹਿਗੁਰੂ।
ਨਾ, ਨਾ, ਬਹੁਤ ਠੰਡਾ ਹੈ।
ਹਮ।
ਇਹ ਨਿਸ਼ਾਨ ਸਾਹਿਬ ਤੇ ਇੱਧਰ ਆਹ ਗੁਰਦੁਆਰਾ ਸਾਹਿਬ ਹੈ Rewalsar. Rewalsar Shri Guru Gobind Singh ji ਮਹਾਰਾਜ ਇੱਥੇ ਆਏ ਸੀ। ਪਹਾੜੀ ਰਾਜ ਦੇਖ ਕਿੱਦਾਂ ਭੱਜੇ ਫਿਰਦੇ ਬਾਂਦਰ। ਹਾਂ, ਬਾਂਦਰ ਬਹੁਤ ਆ ਉਰੇ। ਹਾਂ, ਇੱਧਰ ਬੱਦਲ ਦੇ, ਇੱਧਰ ਬੱਦਲ ਹੈ। ਆਹ ਉਹਦੇ ਆਹ ਬੱਦਲ ਹੋ ਗਏ ਦੇਖ। ਉਹ ਸਾਹਮਣੇ ਇੱਕ ਮਹਾਤਮਾ ਬੁੱਧ ਜੀ ਦੀ ਮੰਦਿਰ ਹੈ, ਮਹਾਤਮਾ ਬੁੱਧ ਜੀ ਦਾ, ਉਹਦੀ ਉਹ ਬਹੁਤ ਬੜੀ ਮੂਰਤੀ ਲੱਗੀ ਹੋਈ ਆ। ਉਹਦੇ ਇਹ ਮਹਾਤਮਾ ਬੁੱਧ ਜੀ ਦੀ ਮੂਰਤੀ ਹੈ। ਤੇ ਇੱਧਰ ਆ ਜਾਓ, ਆਹ ਸਾਰੇ ਦੇਖੋ ਇੱਥੇ ਬੱਦਲ ਹੀ ਬੱਦਲ ਹੈ। ਉਹ ਸਾਹਮਣੇ ਕਈ ਮੰਦਿਰ ਬਣੇ ਹੋਏ ਆ, ਨਾਲ ਤਲਾਅ ਹੈ। ਆਹ ਦੇਖ ਕਿਵੇਂ ਧੁੰਦ ਉੱਠਦੀ ਹੈ। ਆਹ ਦੇ ਰਾਤ 11 ਵਜੇ ਮੀਂਹ ਪੈਣ ਲੱਗਿਆ ਤੇ ਸਵੇਰੇ ਹਟਿਆ ਇਹ ਮੀਂਹ।
ਜੀ ਦਾ ਮੰਦਿਰ ਹੈ ਜੀ, ਇੱਥੇ ਤ੍ਰਿਸ਼ੂਲ ਹੈ ਜੀ। ਹਾਂਜੀ, ਦੇਖੋ ਜੀ ਕਿੰਨਾ ਸੋਹਣਾ ਇੱਥੇ ਸਾਰਾ ਮਾਹੌਲ ਬਹੁਤ ਸ਼ਾਂਤ ਹੈ।
ਆਹ ਦੇਖੋ ਤਲਾਅ, ਉਹ ਤਲਾਅ ਹੈ। ਉਹ ਤਲਾਅ ਦੇ ਨਾਲ ਕਾਫੀ ਸਾਰੇ ਮੰਦਿਰ ਹੈ।
ਹਾਂਜੀ, ਜ਼ਰੂਰ ਆਓ ਜੀ, ਦਰਸ਼ਨ ਕਰੋ ਜੀ।
ਉਹ ਉੱਧਰ ਮਹਾਤਮਾ ਬੁੱਧ ਜੀ ਦਾ।
ਧਾਰਮਿਕ ਜਿੰਨੀਆਂ ਵੀ ਆਪਣੀਆਂ ਇੱਥੇ ਪਲੇਸਿਸ ਆ ਹਿਮਾਚਲ ਵਿੱਚ, ਸਾਰੀਆਂ ਦੇ ਤੁਸੀਂ ਦਰਸ਼ਨ ਕਰੋ ਜੀ।
ਦੇਖੋ ਇੱਧਰ ਇੱਕ ਮਾਤਾ ਨੈਣਾ ਦੇਵੀ ਦਾ ਮੰਦਿਰ ਵੀ ਹੈਗਾ।
ਦਰਸ਼ਨ ਕਰਕੇ ਆਪਣੇ ਸਾਰੇ ਜੋ ਵੀ ਜੀਵਨ ਦਾ ਪਾਪ ਹੈ ਉਹ ਧੋ ਹੋ ਜਾਂਦੇ ਆ ਜੀ।
ਇੱਧਰ ਪਹਾੜੀਆਂ ਵੱਲ ਹੈ ਉੱਪਰ ਜਾ ਕੇ ਥੋੜ੍ਹੀ ਜਿਹੀ ਦੂਰੀ 'ਤੇ, ਉਹ ਵੀ ਦੇਖਾਂਗੇ ਕਿੱਥੇ ਕੁ ਨੂੰ ਹੈ।
ਬਾਕੀ ਮਹਾਰਾਜ ਰਾਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।
ਸ਼ਾਇਦ ਇੱਥੇ ਕੁ ਨੂੰ ਹੈ, ਸ਼ਾਇਦ ਇੱਥੇ ਕੀ ਨੂੰ ਹੈ। ਆਹ ਦੇ
ਕਿੰਨੀ 19 ਸਕਿੰਟ ਦੀ ਹੋਣੀ ਹੈ? ਠੀਕ ਆ, ਠੀਕ ਆ।
ਇਹ ਮੰਦਿਰ ਹੈ ਕਾਫੀ ਸਾਰੇ ਇੱਥੇ ਵਿੱਚੇ ਵਿੱਚ ਨਾ ਮੰਦਿਰ ਬਣੇ ਹੋਏ ਹੈ। ਆਹ ਦੇ ਉੱਧਰ ਮਹਾਤਮਾ ਬੁੱਧ ਜੀ ਦੀ ਉਹ ਹੈ ਮੂਰਤੀ। ਇੱਥੇ ਘੜੀ 'ਚ ਇੰਨੀ ਧੁੰਦ ਹੋ ਜਾਂਦੀ, ਬੱਦਲ ਜਿਹੇ ਹੋ ਜਾਂਦੇ ਵੀ ਕਿ ਮੂਰਤੀ ਦੇਖਣ 'ਤੇ ਹਟ ਜਾਂਦੀ ਉਰੇ ਤੋਂ। ਆਹ ਦੇਖੋ ਹੁਣ ਹੋਣ ਲੱਗ ਗਈ, ਇਹ ਦੇਖਣ 'ਤੇ ਹਟ ਜਾਣੀ। ਬਹੁਤ ਉੱਥੇ ਬੱਦਲ ਉੱਡਦੇ। ਇੱਧਰਲੇ ਪਾਸੇ ਨੂੰ ਇੱਕ ਚਿੜੀਆ ਘਰ ਵੀ ਬਣਿਆ ਹੋਇਆ ਸ਼ਾਇਦ ਛੋਟਾ ਜਿਹਾ। ਇੱਧਰ ਗੁਰਦੁਆਰਾ ਸਾਹਿਬ ਹੈ Rewalsar. ਲੋਕੇਸ਼ਨ ਬਹੁਤ ਵਧੀਆ।
ਇੱਥੇ ਇੱਕ ਕੁੱਤਾ ਵੀ ਹੈ ਜਿਹੜਾ ਇੱਥੇ ਹੀ ਰਹਿੰਦਾ ਹੈ ਤੇ ਉਹਦਾ ਦੱਸਿਆ ਜਾਂਦਾ, ਕਹਿੰਦੇ ਵੀ ਜਦੋਂ ਸਵੇਰੇ ਗੁਰਦੁਆਰਾ ਸਾਹਿਬ ਦੇ ਦਰਵਾਜ਼ੇ ਖੁੱਲ੍ਹਦੇ ਆ, ਕਪਾਟ ਖੁੱਲ੍ਹਦੇ, ਉਹ ਅੰਦਰ ਜਾ ਕੇ ਬੈਠ ਜਾਂਦਾ। ਉਹਦਾ ਇੱਕ ਆਸਣ ਲੱਗਿਆ ਹੋਇਆ, ਉੱਥੇ ਬੈਠ ਕੇ ਪੂਰਾ ਉਹ ਪਾਠ ਸੁਣਦਾ ਤੇ ਬਹੁਤ ਸ਼ਾਂਤ ਸੁਭਾਅ ਦਾ, ਕਿਸੇ ਨੂੰ ਕੁਛ ਨਹੀਂ ਕਹਿੰਦਾ। ਜਿਵੇਂ ਮਰਜ਼ੀ ਸ਼ਰਧਾਲੂ ਇੱਧਰ ਉੱਧਰ ਘੁੰਮਦੇ ਫਿਰਦੇ ਰਹਿਣ, ਤੇ ਉਹਦਾ ਨਿਤਨੇਮ ਹੈ ਕਿ ਉਹਨੇ ਉੱਥੇ ਪਾਠ ਹੀ ਸੁਣਨਾ ਹੈ। ਉਹਦੀ ਵੀ ਵੀਡੀਓ ਬਣਾਈ ਹੋਈ ਹੈ, ਤੁਹਾਨੂੰ ਦਿਖਾਵਾਂਗੇ। ਦੇਖੋ ਕਿੰਨਾ ਵਧੀਆ ਵਿਊ ਹੈ। ਬਾਂਦਰ ਬਹੁਤ ਜ਼ਿਆਦਾ ਹੈ। ਆਹ ਦੇਖੋ ਕਿੰਨੇ ਬੱਦਲ ਉੱਠੇ, ਦੇਖੋ ਅੰਦਰ ਗੋਲਡੀ ਬਾਈ ਹੋਣੀ ਤੇ ਰਾਜੂ ਬਾਈ। ਗੋਲਡੀ ਬਾਈ ਵੀ ਆਪਣਾ ਬਲੌਗ ਤਿਆਰ ਕਰਦਾ ਹੋਵੇ।
ਕਰਦੇ ਹੀ ਕਰਦੇ।
ਉਧਰ ਲੰਗਰ ਹਾਲ। ਚਲੋ ਜੀ, ਨੈਕਸਟ ਵੀਡੀਓ ਤੁਹਾਨੂੰ ਹੋਰ ਦਿਖਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡਾ ਇਹ ਵਾਲੇ ਬਣਾਉਣ ਲੱਗ ਗਿਆ।